ਆ, ਪਰ ਰਾਵਣ ਠਾ ਠਾ ਕਰਾਉਂਦਾ ਪੂਰਾ ਵਿਖਾਵਾਂਗੇ। ਹੁਣ ਆਪਾਂ ਸਾਰੇ ਬਾਂਸ ਨਾਲ ਕੁੱਕੜ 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 ਬੰਨ੍ਹਦੇ ਨੇ, ਬਾਅਦ ਚ ਬੁਲਟ ਵੀ ਆਪਾਂ ਦੋ ਡੱਬੀਆਂ ਲਿਆਂਦੀਆਂ ਤੇ ਉਹ ਵੀ ਆਪਾਂ ਮੂੰਹ 'ਚ ਪਾ ਦੇਣੀਆਂ ਨੇ। ਇਹਦੇ ਲਾਦੇ ਨਹੀਂ ਹੈਗੇ ਕਿਤੇ ਜਾਂਦੇ। ਲੋ ਵੀ ਮਿੱਤਰੋ, ਅਸੀਂ ਰਾਵਣ ਬਣਾ ਲਿਆ ਆ, ਦੁਨੀਆ ਦਾ ਬਿਗੇਸਟ ਰਾਵਣ। ਤੇ ਹੁਣ ਆਪਾਂ ਚੱਲਦੇ ਆ ਬਈ ਘਰਾਂ ਨੂੰ, ਇਹਨਾਂ ਨੂੰ ਮਾੜਾ ਮਾੜਾ ਖਵਾਈ ਪਈਏ।
ਮੈਂ ਕਿੱਥੇ ਲਿਆਵਾਂ?
ਲੋ ਮਿੱਤਰੋ, ਹੁਣ ਆਪਾਂ ਰਾਵਣ ਅੱਗ ਲਾਉਣ ਲੱਗੇ ਆ।
ਉਹ ਲੱਗੀ।
ਮੂਰਖਾਂ ਦੀਆਂ ਗੱਲਾਂ ਨੇ ਆ ਕਰਨਾ, ਮੈਂ ਨਹੀਂ ਡਰਦਾ ਭਰਾ।
ਡਰੀ ਗਈ ਆ ਵੇ ਮੰਮਾ ਬਾਂਸ ਆ ਵੇ ਬਾਂਸ ਲੈ ਗਿਆ।
ਲੋ ਵੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਵਿੱਚ। ਗਾਇਸ, ਇਹਦਾ ਚੈੱਕ ਕਰ ਲਓ, ਅੱਜ ਹੈਗਾ ਦੁਸ਼ਹਿਰਾ ਤੇ ਤੁਹਾਡਾ ਵੀਰ ਭਰਾ ਨਹੀਂ ਆ ਦੁਸ਼ਹਿਰੇ ਜਾ।
ਅੱਜ ਹੈਗਾ ਦੁਸ਼ਹਿਰਾ।
ਹੁਣ ਮੈਂ ਤੇ ਨੂਰ ਰਾਵਣ ਬਣਾਉਣ ਲੱਗੇ ਨੇ। ਹੁਣ ਨੂਰ ਪਤਾ ਨਹੀਂ ਕਿ ਆਹ ਵੀਡੀਓ ਬੰਦ ਬੈਨ ਆ ਜੀ, ਤੈਨੂੰ ਪਤਾ ਰਿਮੂਵ ਹੋ ਜਾਂਦੀਆਂ ਇਹੋ ਪਟਾਕੇ ਪਟੂਕੇ ਵਾਲੀਆਂ ਵੀਡੀਓ।
ਠੀਕ।
ਹੁਣ ਵੇਖੋ, ਜਿੰਨਾ ਤੱਕ ਨਹੀਂ ਹੁੰਦੀ ਤੇ ਵਧੀਆ ਗੱਲ ਆ, ਜੇ ਹੋ ਗਈ ਤੇ ਤਾਂ ਵੀ ਮਾੜੀ ਗੱਲ ਆ। ਹੁਣ ਆਪਾਂ ਪਹਿਲਾਂ ਜਾ ਕੇ ਨਾ ਪਰਾਲੀ ਲੈ ਕੇ ਆਉਣੀ ਆ। ਆ ਰਿਹਾ ਤੋੜਾ, ਐਡਾ ਹੀ ਰਾਵਣ ਨੂੰ ਹੋਣਾ ਆਪਾਂ ਐਡਾ ਨਾ ਬਸ ਜਿੱਡਾ ਬਾਂਸ ਐਡਾ ਵੀ ਜ਼ਿਆਦਾ ਵੱਡਾ ਆਪਾਂ ਬਣਾ ਕੇ ਕਰਨਾ।
ਆ ਬਾਂਸ
ਤੇ ਹੁਣ ਮਿੱਤਰੋ, ਆਪਾਂ ਪਹਿਲਾਂ
ਜੇ ਟਾਈਮ ਲੱਗੂਗਾ ਇਸ ਉੱਥੇ ਵੀ ਜਾਵਾਂਗੇ ਰਾਵਣ ਉੱਥੇ ਕੱਲ ਵੱਡਾ ਰਾਵਣ ਬਟਾਲੇ।
ਉਹ ਜਾਣਾ ਹੈਗਾ ਦੋਸਤੋ, ਤੁਹਾਨੂੰ ਵਿਖਾਵਾਂਗੇ ਆਈਟੀਆਈ ਦਾ ਵੱਡਾ ਰਾਵਣ, ਇੱਕ ਸੌ ਦਸ ਫੁੱਟ ਦਾ ਰਾਵਣ ਆ। ਹੁਣ ਆਪਾਂ ਜਾ ਕੇ ਤੇ ਪਹਿਲਾਂ ਲੈ ਕੇ ਆਈਏ ਪਰਾਲੀ, ਚਲੀਏ।
ਤੇ ਪਹਿਲਾਂ ਪਹਿਲਾਂ ਵੇਖੀ
ਆ ਇੱਥੇ ਚੱਲ ਹੈ। ਹਾਂਜੀ, ਆਪਾਂ ਆਂਦਾ ਉਹ ਵੀ ਦੋ ਤੋੜਾ ਆਪਾਂ ਫੜ ਲਿਆ ਆ, ਨਿਆਣੇ ਵਿੱਚ ਪਾ ਲੈਣੇ ਆਪਾਂ ਤੋੜੇ ਦੇ ਨੂੰ। ਫੜ ਓਏ ਤੋੜਾ ਫੜਾ, ਨਿਆਣੇ ਲੱਭ ਗਏ ਪਹਿਲਾਂ ਹੀ। ਫੜ ਫੜ ਤੋੜਾ ਫੜ, ਤੋੜਾ ਫੜ, ਇਹਨਾਂ ਨੂੰ ਪਾਈਏ ਵਿੱਚ।
ਬਰੇ ਪਾ
ਭੱਜ ਗਈ। ਲੋ ਵੀ ਹੁਣ ਆਪਾਂ ਜਾ ਕੇ ਨਾ ਪਰਾਲੀ ਪਾਉਣੀ ਆ ਤੇ ਆਪਾਂ ਨਿਆਣਿਆਂ ਨਾਲ ਹੱਥ ਦੇ ਕਰਾਉਣਾ।
ਨਿਆਣਿਆਂ
ਭੱਜ ਹੀ ਗਏ ਨਿਆਣੇ ਤੇ ਮੰਦਿਆਂ ਦੇ। ਇਹ ਨਾ ਮੈਂ ਆਖਣ ਮੈਂ ਮੰਮੀਆਂ ਲੈ ਕੇ ਆ ਜਾਣ, ਮੰਮੀ ਭੁੱਲਰ ਵਾ ਨਿਆਣੇ ਚੁੱਕਣ ਦਿਆ ਸੀ। ਚਲੀਏ ਕਰੋ ਮਿੱਤਰਾਂ ਨੂੰ।
ਰਾਜ ਦੀ ਲੱਕੜਾਂ ਲੱਭਣੀਆਂ ਜੋ।
ਮਾਮਾ, ਇੱਥੇ ਤੈਨੂੰ ਪਤਾ ਹੀ ਆ ਵੀ ਸੱਪ ਸੁੱਪ ਚੀਜ਼ ਹੁੰਦੀ ਹੈ ਤੇ ਤੂੰ ਮੈਂ ਨਹੀਂ ਲੈਣ ਦਾ।
ਆਹੋ, ਉਹ ਪਰੇ ਹੀ ਆ।
ਹੂੰ ਨੂੰ ਮੰਤਰ ਪੜਨਾ ਪਾਉਣ ਲੱਗਿਆ, ਏਦਾਂ ਹੀ ਪਾ ਤੂੰ ਨਹੀਂ ਜਾ ਵਿੱਚ ਉੱਤੋਂ ਕਾਲਾ ਪਜਾਮਾ ਪਾਇਆ ਨਾ, ਮੈਂ ਵੀ ਨਵਾਂ ਹੈ ਕਿੰਨਾ ਹੋਵੇ ਨਾ।
ਉਹ ਬੰਦ ਕਰ। ਲੱਗਾ
ਲੋ ਵੀ ਆਪਾਂ ਭਰਦੀ ਐ ਪਰਾਲੀ ਪੂਰੀ ਤੋੜੇ ਜੇ ਤੇ ਹੁਣ ਆਪਾਂ ਚੱਲਦੇ ਕੰਡ ਲੜਨ ਦਾ ਵੀ।
ਪਾਣੀ ਲੜਨ ਦਾ
ਤੇ ਹੁਣ ਆਪਾਂ ਚੱਲਦੇ ਆ ਘਰੇ। ਆਹ ਵੈਸੇ ਪਾਸਾ ਤੁਸੀਂ ਕਦੀ ਵੇਖਿਆ ਨਹੀਂ ਹੋਣਾ ਇੱਧਰ। ਮੈਂ ਵੇਲੀ ਆ ਤੇ ਵਲੌਗ ਸ਼ਾਇਦ ਬਣਾਇਆ ਨਹੀਂ ਕਦੀ ਇੱਧਰ, ਬੜਾ ਚਿਰ ਹੋਇਆ ਸੀ ਕਦੇ ਇੱਧਰ ਆਏ ਨਹੀਂ।
ਮੇਰੇ ਘਰ ਦੇ ਬੈਕ ਸਾਈਡ ਦੇ
ਹਾਂਜੀ
ਨਿੱਕੀਆਂ ਕਰਕੇ ਏਦਾਂ ਇਹਦੀਆਂ ਲੱਤਾਂ ਇਹ ਏਦਾਂ
ਹਾਂ ਹਾਂ, ਪਹਿਲਾਂ ਆਪਾਂ ਲੱਤਾਂ ਸਟਰਕਚਰ ਬੰਨੀਏ, ਪਹਿਲਾਂ ਸਟਰਕਚਰ ਬੰਨ ਨਾ, ਜੋ ਵੀ ਆਂਦੇ ਆ ਸਟਰਕਚਰ ਸਟਰਕ ਬੰਨ
ਏਦਾਂ। ਹਾਂ, ਪਹਿਲਾਂ ਆ ਆ ਵੀ ਤੋੜ ਲੱਕੜੀ ਤੇ ਤੋੜ ਦੇ ਨਾਲ।
ਗੱਲ ਲੱਕੜ ਤੋੜਦੇ ਆ। ਹੁਣ ਦੋਸਤ, ਮੈਂ ਇਹਦੇ ਨਾ ਟਾਈਮ ਲੈਪਸ ਲਾ ਦਿੰਨਾ, ਫਿਰ ਵੇਖਿਓ ਤੁਸੀਂ ਆਪਾਂ ਕੀ ਗਾਹ ਪਾਉਂਦੇ ਆ।
ਲੋ ਵੀ ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ, ਨੂਰ ਵੀਰ ਆਂਦਾ ਤੂੰ ਬਾਂਸ ਫੜ ਤੇ ਆਂਦਾ ਮੈਂ ਬਾਂਸ ਫੜਦਾ ਤੇ ਤੂੰ ਹਥੌੜੀ ਨਾ ਮਾਰੀ ਜਾ, ਤੇ ਬਾਂਸ ਦੇ ਇੱਕ ਬਾਂਸ ਦੇ ਦੋ ਟੁਕੜੇ ਬਣਾਤੇ ਆ। ਤੇ ਹੁਣ ਬਾਕੀ ਬਾਂਸ ਦਾ ਵੀ ਇਦਾਂ ਹੀ ਕਰਨਾ ਆ। ਸਾਰੀ ਬਾਂਸ ਨੂੰ ਆਪਾਂ ਇੱਕ ਮਤਲਬ ਮੋਟੀਆਂ ਬਾਂਸਾਂ ਆ ਨਾ ਸਾਡੇ ਕੋਲ, ਤੇ ਆਪਾਂ ਉਹ ਕਰ ਲੈਣੀਆਂ ਅੱਧੀਆਂ ਅੱਧੀਆਂ। ਇੱਕ ਕਰਤੀ ਆ, ਹੁਣ ਆਪਾਂ ਦੂਜੀ ਦੇ ਕਰਨਾ, ਤੇ ਔਖਾ ਤਾਂ ਹੈਗਾ ਕੰਮ, ਪਰ ਕੋਈ ਗੱਲ ਨਹੀਂ, ਕਰਾਂਗੇ ਸੇਵਕਾ। ਹੁਣ ਆਪਾਂ ਦੇ ਬੰਨਣ ਆਪਣਾ ਰਾਵਣ ਦਾ ਹੱਥ ਤੇ ਦੇ ਬੰਨਣ। ਰਾਵਣ ਨਹੀਂ ਕਹਿ ਸਕਦੇ, ਰਾਵਣ ਤੇ ਮੈਨੂੰ ਲੱਗਦਾ ਨਹੀਂ ਬੰਨਣਾ ਜਿਹੜੇ ਹਿਸਾਬ ਨਾਲ। ਤੁਹਾਨੂੰ ਮੈਂ ਵਿਖਾਉਣਾ ਕੀ ਬਣਦਾ ਹੈ, ਐਂਡ ਤੇ ਵੇਖਿਓ ਤੁਸੀਂ ਜਾ ਕੇ। ਮੈਂ ਨਾ ਉਹ ਆਪਣੀ ਆਵਾਜ਼ ਲਾਈ ਬਾਅਦ ਵਿੱਚੋਂ। ਲੋ ਵੀ ਰਾਵਣ ਦਾ ਢਾਂਚਾ ਤਾਂ ਅਸੀਂ ਖੜਾ ਕਰ ਦੇਣ ਲੱਗੇ ਆ, ਬਸ ਹੁਣ ਇਹਦੀਆਂ ਲੱਤਾਂ ਵੀ ਬਣਾ ਲੈਣੀਆਂ। ਲੱਤਾਂ ਬਣਾ ਕੇ ਤਾਂ ਆਪਾਂ ਫਿਰ ਇਹਨੂੰ ਚੰਗੀ ਤਰ੍ਹਾਂ ਮਤਲਬ ਇੱਕ ਵਾਰੀ ਰੈਡੀ ਕਰਕੇ ਨਾ, ਹਾਂਜੀ, ਤੇ ਇੱਕ ਵਾਰੀ ਚੰਗੀ ਤਰ੍ਹਾਂ ਰੈਡੀ ਕਰ ਲੈਣਾ।
ਲੱਤਾਂ ਬਣਾਉਣੀਆਂ ਵਾ ਮੈਂ।
ਫਿਰ ਰੈਡੀ ਕਰਨ ਤੋਂ ਬਾਅਦ ਫਿਰ ਆਪਾਂ ਪਰਾਲੀ ਫਿੱਟ ਕਰਕੇ ਚੰਗੀ ਤਰ੍ਹਾਂ ਫਿਰ ਅਸੀਂ ਬੰਬ ਲਾਉਣੇ ਆ। ਬੰਬ ਅਸੀਂ ਬਾਅਦ ਚ ਲਾਉਣੇ ਆ।
ਚੱਲ।
ਨੂਰ ਯਾਰ, ਲੋਕੀ ਪਤਾ ਕੀ ਕਰਦੇ ਈ ਮਾਮਾ, ਲੋਕੀ ਲਾ ਦਿੰਦੇ ਇਹਦੇ ਨਾਲ ਬੰਬ। ਅਸੀਂ ਹਮੇਸ਼ਾ ਗਲਤੀ ਕਰਦੇ, ਪਰਾਲੀ ਵਿੱਚ ਪਰਾਲੀ ਦੇ ਵਿੱਚ ਪਾਉਂਦੇ ਬੰਬ। ਲੋਕੀ ਲਾਉਂਦੇ ਆਹ ਚੀਜ਼ਾਂ ਦੇ ਨਾਲ। ਅਸੀਂ ਯਾਰ ਕੀ ਪਰਾਲੀ ਬਾਅਦ ਚ ਲਾਵਾਂਗੇ, ਪਹਿਲਾਂ ਬੰਬ ਲਾਵਾਂਗੇ।
ਪਾਪਾ ਵੀ ਇਦਾਂ ਹੀ ਟੇਪ ਲਈ।
ਹਾਂ, ਕੋਈ ਨਾ ਯਾਰ, ਆਹ ਕਾਹਦੇ ਲਈ ਆ ਜਿਹੜੀ ਲਿਆ ਕੇ ਦਿੱਤੀ ਤੈਨੂੰ। ਚਲੀਏ ਗਏ ਹੁਣ ਬਣਾਈਏ। ਲੋ ਵੀ ਦੋਸਤੋ, ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਅਜੇ ਸਾਡਾ ਰਾਵਣ ਬਣਿਆ ਨਹੀਂ ਸੀ, ਤੇ ਆਪਾਂ ਫੇਰ ਤੋਂ ਲੱਕੜਾਂ ਮੋਟੀਆਂ ਛੋਟੀਆਂ ਕਰਨੀਆਂ ਪਈਆਂ। ਇਸ ਕਰਕੇ ਆਪਾਂ ਹੁਣ ਉਹਦੀਆਂ ਲੱਤਾਂ ਦੇ ਹਾਂ ਬਣਾਉਣ, ਤੇ ਹੁਣ ਆਪਾਂ ਨੂੰ ਵਕਤ ਪੈ ਗਿਆ, ਸਾਨੂੰ ਸਮਝ ਨਹੀਂ ਲੱਗਣ ਦੀ ਕੁਝ ਵੀ, ਕੀ ਕਰੀਏ ਕੀ ਨਹੀਂ ਕਰੀਏ। ਇਸ ਕਰਕੇ ਤੇ ਫੇਰ ਆਪਾਂ ਜੋ ਵੀ ਕਰਨਾ ਹੈ ਇਦਾਂ ਉੱਦਾਂ ਬਣਾ ਛੱਡਿਆ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਸਟਰਕਚਰ ਤੇ ਸਾਡਾ ਬਣ ਚੁੱਕਿਆ, ਕੰਪਲੀਟ ਹੋ ਚੁੱਕਾ ਹੈ। ਤੇ ਹੁਣ ਤੁਸੀਂ ਵੇਖਿਓ ਮਿੱਤਰੋ, ਢਾਂਚਾ ਤਾਂ ਅਸੀਂ ਕਰਤਾ ਤਿਆਰ ਬਾਈ।
ਤਿਆਰ ਕਰਤਾ ਵਾ।
ਹੁਣ ਆਪਾਂ ਲੈ ਗਏ ਨੇ ਬੰਬ, ਦਸਾਂ ਵੀਹਾਂ ਦੇ ਬੰਬ ਲੈ ਕੇ ਤੇ ਇੱਥੇ ਫਿੱਟ ਕਰ ਦੇਣੇ ਆ।
ਤੇ ਬਾਕੀ ਬਾਅਦ ਚ
ਬਜਟ ਬਜਟ ਸਾਡਾ ਫਿਲਹਾਲ ਤੇ ਦੋ ਸੌ ਦਾ ਹੈਗਾ ਆ, ਪਰ ਆਪਾਂ ਦੋ ਸੌ ਰੁਪਏ ਪਾਉਣੇ ਕਿਉਂਕਿ ਆਪਾਂ ਖਾਣਾ ਪੀਣਾ ਵੀ ਆ।
ਸੌ ਦੋ ਸੌ।
ਇਹ ਕਰਕੇ ਆਪਾਂ ਸੌ ਕੁ ਦੇ ਬੰਬ ਪਾ ਦੇਣੇ ਆ ਤੇ ਚੱਲਦੇ ਆ ਗਾਇਸ, ਚਲੀਏ।
ਚੱਲ ਫਿਰ ਚੱਲੀਏ।
ਤੋ ਵੀ ਮਿੱਤਰੋ, ਅਸੀਂ ਬੰਬ ਲੈ ਆਂਦੇ ਆ, ਪਰ ਬੰਬ ਆਪਾਂ ਵਿਖਾਉਣੇ ਨਹੀਂ ਕਿਉਂਕਿ ਤੁਹਾਨੂੰ ਪਤਾ ਆ ਬੰਬਾਂ ਦਾ ਥੋੜਾ ਜਿਹਾ ਪੰਗਾ ਪੈ ਜਾਂਦਾ ਸੀ ਆਪਣੇ ਚੈਨਲ ਤੇ।
ਮਿਲਣ ਨਹੀਂ ਡੇ।
ਨਹੀਂ, ਮਿਲਣ ਤੇ ਤਾਂ ਵੀ ਦੇ ਆ, ਉਹਦੀ ਨਹੀਂ ਕੋਈ ਗੱਲ, ਪਰ ਉਹ ਪੰਗਾ ਇਹ ਪੈਂਦਾ ਕਿ ਜੇ ਆਪਾਂ ਬੰਬ ਵਗੈਰਾ ਇਦਾਂ ਦੀਆਂ ਚੀਜ਼ਾਂ ਵਲੋਗ ਦੇ ਵਿੱਚ ਵਿਖਾਈਏ ਨਾ, ਤੇ ਫਿਰ ਆਪਣਾ ਵਲੋਗ ਬੰਦ ਹੋ ਜਾਂਦਾ, ਮਤਲਬ ਉਹ ਅਨ ਅਨਲਿਸਟ ਕਰ ਦਿੰਦੇ ਵਲੋਗ ਨੂੰ।
ਵਲੋਗ ਨਹੀਂ ਆਉਂਦਾ,
ਇਸ ਕਰਕੇ ਫਿਰ ਆਪਾਂ ਮੈਂ ਕਿਹਾ ਚੱਲ ਹਾਂ ਬਲਰ ਕਰ ਦਿੰਦੇ ਆ।
ਬਲਰ ਕਰ ਦੇ।
ਆਹ ਵਿਖਾ ਦੇਣਾ ਤੁਹਾਨੂੰ, ਬਲਰ ਕਰਕੇ ਆ ਲਿਆਂਦੇ ਆ ਇਹ, ਫਿਰ ਮੈਂ ਬਲਰ ਕਰ ਦਾਂਗਾ ਤੇ ਹੁਣ ਇਹਦੇ ਉੱਤੇ ਲਾਉਂਦੇ ਆ। ਪਰ ਰਾਵਣ ਠਾ ਠਾ ਕਰਾਉਂਦਾ ਪੂਰਾ ਵਿਖਾਵਾਂਗੇ। ਹੁਣ ਆਪਾਂ ਸਾਰੇ ਬਾਂਸ ਨੂੰ ਕੁੱਕੜ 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 ਬੰਨ੍ਹਦੇ ਨੇ, ਬਾਅਦ ਚ ਬੁਲਟ ਦੀ ਆਪਾਂ ਦੋ ਡੱਬੀਆਂ ਲਿਆਂਦੀਆਂ ਤੇ ਉਹ ਵੀ ਆਪਾਂ ਮੂੰਹ 'ਚ ਪਾ ਦੇਣੀਆਂ ਇਹਦੇ।
ਹਾਂ ਲੋ ਬਈ, ਦੇਖ ਸਕਦੇ ਹੋ, ਬਸ ਇੰਨਾ ਕੀ ਰਾਵਣ ਰਹਿ ਗਿਆ ਆਪਣਾ ਬਣਨ ਵਾਲਾ। ਤੇ ਮਹੱਲੇ 'ਚ ਹੰਗਾਮਾ ਕਰਨ ਤੋਂ ਬਾਅਦ ਇਹ ਤੁਹਾਨੂੰ ਨਹੀਂ ਦੱਸ ਸਕਦੇ। ਤੇ ਆਪਾਂ ਰਾਵਣ ਸਾਡਾ ਬਚ ਚਲਾ ਹੈ ਤੇ ਦੋ ਅਖਬਾਰਾਂ ਕਰਕੇ ਰੌਲਾ ਪਿਆ ਸੀ ਤੇ ਉਹ ਆਪਾਂ ਸੋਲਵ ਕਰ ਲਿਆ ਮੈਟਰ। ਤੇ ਇਹ ਥੋੜਾ ਕੱਟ ਦਾਂਗੇ ਵਿੱਚ ਹਨਾ।
ਚੱਲ।
ਤੇ ਉਹ ਇੱਥੇ ਲਾ ਯਾਰ ਕੁਝ, ਆਹ ਲਾ, ਆਹ ਲਾ, ਆਹ ਲਾ।
ਹੂੰ, ਚੱਲ ਹੁਣ ਮੁੰਡੇ। ਹੂੰ।
ਨਹੀਂ, ਥੱਲੇ ਲਾ, ਫੇਰ ਲਾ। ਆਹੋ, ਆਹ ਚੀਜ਼ ਏਦਾਂ ਲਾ। ਆਹੋ ਆਹੋ ਆਹੋ, ਉਹ ਥੱਲੇ ਇੱਧਰ ਨੂੰ ਵਿਖਾ ਮਾਮਾ। ਪੱਗ ਬੰਨਾ ਵੀ ਬਸ ਸਾਢੇ ਸੱਤ ਮੀਟਰ ਦਾ ਸੀ।
ਬਾਬਾ ਇਧਰੋਂ ਫੜ, ਇੱਥੋਂ ਫੜ ਬਾਬਾ, ਇੱਥੋਂ।
ਆਪਣਾ ਸਾਰਾ ਰਾਵਣ ਬਣ ਚੁੱਕਿਆ ਹੈ, ਤਿਆਰ ਪੂਰਾ ਹੋ ਗਿਆ।
ਇੱਥੋਂ ਭੁੱਲਰ।
ਨੀ ਤੂੰ ਮਿੱਤਰਾਂ ਨੂੰ ਦੇਖ ਦੇਖ ਹੱਸਦੀ ਮਿੱਠਾ ਮਿੱਠਾ।
ਬੰਬ ਬੜੇ ਪਾਏ ਭੁੱਲੜ ਭਾਉਣਾ ਨੇ ਗਾਇਸ,
ਦੋ ਸੌ ਦੇ
ਦੋ ਸੌ ਦੇ ਬੰਬ ਹੀ ਪਾਤੇ ਉਹਨਾਂ ਨੇ।
ਅਸੀਂ ਇਕੋ ਫਰੈਂਡਲੀ, ਅਗਲੀ ਯਾਰ ਤਾਂ ਅਸੀਂ ਇਕੋ ਫਰੈਂਡਲੀ ਬਣਾਉਣਾ ਆ।
ਹੂੰ
ਅਗਲੇ ਯਾਰ ਤੋਂ ਨਹੀਂ ਆ ਬੋਲਣਾ।
ਲੱਗ
ਅਸੀਂ ਬਸ ਇੱਕ ਬਣਾ ਕੇ ਤੈਨੂੰ ਅੱਗ ਲਾ ਦੇਣੀ ਆ, ਮੁੱਲਾ ਅੱਗ ਨਹੀਂ ਲਿਆ ਕਰਨੀ।
ਇੱਕ ਚੱਕਰ ਹੋਰ ਲਾ ਦੇ
ਯਾਰ।
ਉਹੀ ਹਰ ਦਵਾਈ ਥੱਲੇ ਹੀ ਉਹਦੇ।
ਯਾਰ ਬਾ।
ਚੱਲ
ਯਾਰ
ਹਵਾ ਕੋ ਵਿਚਾਰੇ ਦੀ।
ਹੁਣ ਰਹਿ ਗਿਆ ਜੀ ਬਸ ਇਕੱਲਾ ਢਿੱਡ ਤੇ ਇਹਦੀ।
ਹੂੰ
ਹੁਣ ਲਿਆਓ ਫੇਰ ਅਖਬਾਰ।
ਅਸੀਂ ਮੂੰਹ ਬੜਾ ਸੋਹਣਾ ਬਣਾਇਆ ਉਹਨੇ ਤਾਂ।
ਹੋਰ ਲੈ ਆਓ ਅਖਬਾਰ।
ਉਹ ਭਰਾ
ਉਹ ਵੀ ਉਹ ਵੀ ਪਈ
ਉਹ ਪਈ।
ਹੋਰ ਨਾ ਆਉਣਾ ਲੱਗਦਾ
ਹੈ।
ਸਾਰੀ ਮੁੱਕ ਗਈ।
ਹੁਣ ਇੱਕ ਥੱਲੜੀ ਸਾਈਡ ਲਾ ਉਹਦੀ ਚੁੱਕ ਕੇ ਨੂੰ।
ਉਹ ਚੁੱਕਿਆ ਗਿਆ ਸੀ ਹੁਣ ਤੇ।
ਲੋਕ ਰਹਿਣ ਰਹਿਣ ਰਹਿਣ, ਉਹ ਬੰਬ ਲੱਭ ਗਏ ਦੋ।
ਗਾਇਸ, ਬੰਬ ਲੱਭ ਗਏ ਹਨ।
ਤੇ ਉਹ ਇੱਥੋਂ ਉਹ ਭਰਾ ਉੱਤੇ ਵਾਲੀ ਸਾਈਡ ਤੋਂ ਲਾਉਣਾ, ਇੱਥੋਂ ਤੇ ਆ ਹਾਂ।
ਨਾ ਟੇਪ ਦੇ, ਟੇਪ ਦੇ।
ਆ ਸਾਰੇ ਵਿੱਚ ਕਰ ਦਿੱਤੀ, ਜਿਹੜੀ ਇੱਕ ਥੱਲੇ ਉਹ ਵੀ ਵਿੱਚ ਹੀ ਇਹਨੂੰ ਥੋੜਾ ਪਾ ਦੇ ਇੱਥੋਂ।
ਪਰ ਭਾਣੇ ਸਾਡਾ ਰਾਵਣ ਲੱਗਦਾ ਤੋੜ ਹੀ ਦੇਣਾ, ਬਹਿ ਹੀ ਗਏ ਭੁੱਲੜ ਭਾ ਉੱਤੇ।
ਯਾਰ ਤੂੰ ਸ਼ਦਾਈ ਆ।
ਆਹ ਵੇਖੋ, ਬੰਦੇ ਨੇ ਝੱਟ ਹੀ ਕਹਿਤਾ ਸ਼ਦਾਈ ਆ।
ਪਰੇ ਹੋ, ਉੱਧਰ ਜਾ।
ਲੜ ਪਏ ਹੁਣ।
ਲਿਆ ਓਏ। ਹੁਣ ਬਾਈ ਤੁਹਾਨੂੰ ਸਾਰਾ ਬਣਨ ਤੋਂ ਬਾਅਦ ਵਿਖਾਵਾਂਗੇ।
ਲੜਾਈ ਪੈ ਚੱਲੀ ਹੁਣ।
ਆ ਧੋਤੀ ਜੀ ਬੰਦ ਗਈ ਇਹਦੇ। ਆ ਚੈੱਕ ਕਰੋ ਬਾਈ, ਆਹੀ ਆ ਰਾਵਣ ਨੂੰ ਧੋਤੀ, ਪਤਾ ਨਹੀਂ ਕੀ ਕੀ ਬਣਾ ਛੜਿਆ ਸੀ ਰਾਵਣ ਵਿਚਾਰਾ। ਤੇ ਆ ਰਾਵਣ ਤੇ ਲੱਗਦਾ ਨਹੀਂ ਕਿਸੇ ਪਾਸੇ।
ਆ ਢਿੱਡ ਵੇਖੋ ਮੇਰਾ।
ਤੇ ਹੁਣ ਆਪਾਂ ਬਸ ਬਣਾ ਬਣੂ ਕੇ ਤੇ ਅਸੀਂ ਚੱਲ ਜਾਣਾ ਘਰਾਂ ਨੂੰ। ਇਹ ਆਪਾਂ ਲੈ ਇੱਥੇ ਰੱਖ ਦੇਣਾ ਤੇ ਲਾ ਦੇਣਾ ਇਹਨੂੰ ਬਾਹਰੋਂ ਤਾਲਾ ਤੇ ਫੇਰ
ਆ ਵੀਰ ਨੇ ਸਾਨੂੰ ਗੱਟੂ ਦੇਤਾ। ਭੁੱਲੜ ਭਾ ਦਾ ਦਿਲ ਬਹੁਤ ਵੱਡਾ ਹੈ। ਓਏ ਜੁੜਾ ਬਣਾਈ ਜਾਂਦਾ।
ਕੋਈ ਗੱਲ ਨਹੀਂ ਹੈ। ਚੱਲ ਮਾਮਾ ਇਹਦਾ ਚੂੜਾ। ਤੇ ਚੱਲਦੇ ਦੋਸਤੋ ਆਪਾਂ ਹੁਣ ਘਰਾਂ ਨੂੰ।
ਫੇਰ ਪਲਟਾ ਦੋ, ਫੇਰ ਉਦਾਂ ਹੀ।
ਇਹਦੇ ਲਾਦੇ ਨਹੀਂ ਹੈਗੇ ਕਿਤੇ ਜਾਂਦੇ। ਲੋ ਵੀ ਮਿੱਤਰੋ, ਅਸੀਂ ਰਾਵਣ ਬਣਾ ਲਿਆ ਆ, ਦੁਨੀਆ ਦਾ ਬਿਗੇਸਟ ਰਾਵਣ। ਤੇ ਹੁਣ ਆਪਾਂ ਚੱਲਦੇ ਆਂ ਬਈ ਘਰਾਂ ਨੂੰ, ਇਹਨਾਂ ਨੂੰ ਮਾੜਾ ਮਾੜਾ ਖਵਾਈ ਪੀਈਏ, ਫਿਰ ਤੁਹਾਨੂੰ ਮਿਲਦੇ ਆਂ ਨਾਲ ਬਾਅਦ ਵਿੱਚ।
ਚਲੋ ਸਹੀ।
ਮੈਂ ਕਿੱਥੋਂ ਲਿਆਵਾਂ?
ਉਹ ਜਿੱਥੋਂ ਮਰਜ਼ੀ ਲਿਆ ਹੁਣ।
ਉਹ ਵੇ।
ਨਾ ਕਰ ਮਾਮਾ, ਕਿਉਂ ਪੌਦੇ ਦੀ ਜੜ ਪੁੱਟਣ ਆਇਆ? ਰਾਵਣ। ਹਾਂਜੀ ਬਈ ਮਿੱਤਰੋ, ਹੁਣ ਚੰਗੀ ਤਰ੍ਹਾਂ ਰੈਡੀ ਸ਼ੈਡੀ ਹੋਣ ਤੋਂ ਬਾਅਦ ਹੁਣ ਘੜੀ ਨੂੰ ਲਾ ਦੇਣੀ ਆ ਰਾਵਣ ਨੂੰ ਅੱਗ। ਤੇ ਹੁਣ ਮੈਂ ਚੱਲਾਂ ਬਈ ਟਿਊਸ਼ਨ ਤੇ, ਤਿੰਨ ਵੱਜ ਗਏ ਨੇ। ਅੱਜ ਅਸੀਂ ਟਿਊਸ਼ਨ ਦਾ ਟਾਈਮ ਥੋੜਾ ਮੈਮ ਨੂੰ ਆਖਿਆ ਜਲਦੀ ਲਾ ਲਓ। ਅੱਜ ਨੂਰ ਨੂੰ ਬੁਲਾ ਕੇ ਅਸੀਂ ਕਰਤੀ ਆ ਪਾਰਟੀ, ਉਹਦੀ ਮੈਂ ਵੀਡੀਓ ਨਹੀਂ ਬਣਾਈ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਹੁਣ ਦੋਸਤੋ ਮੈਂ ਚੱਲਦਾ ਟਿਊਸ਼ਨ ਤੇ, ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚ। ਚਲੀਏ ਗਾਇਸ। ਲੋ ਵੀ ਮਿੱਤਰੋ, ਹੁਣ ਆਪਾਂ ਟਿਊਸ਼ਨ ਪੜ੍ਹ ਕੇ ਆ ਚੁੱਕੇ ਹਾਂ ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ। ਅਭੀ ਨੂੰ ਆਪਣਾ ਰਾਵਣ ਵਿਖਾਇਆ ਤੇ ਉਹ ਮਾੜਾ ਹੱਸਣ ਡਿਆ ਸੀ, ਆਂਦਾ ਰਾਵਣ ਆ ਕਿ ਮਖੌਲ ਕੀਤਾ ਤੁਸੀਂ। ਤੇ ਮੈਂ ਕਿਹਾ ਰਾਵਣ ਨਹੀਂ ਕਹਿ ਸਕਦੇ, ਪੁਤਲਾ ਬਣਾਇਆ।
ਪੁਤਲਾ ਥੋੜੀ ਉਹਦੇ ਸੁਤਲਾ ਲੱਗਣ ਡਿਆ।
ਇਹ ਆਂਦਾ ਆਂਦਾ ਜਿੱਦਾਂ ਮੈਂ ਚਪੇੜਾ ਮਾਰ ਕੇ ਕੁੱਟ ਕੇ ਭਾਇਆ ਹੁੰਦਾ ਬੰਦਾ। ਤੇ ਤੇ ਚੱਲਦੇ ਆ ਦੋਸਤੋ, ਹੁਣ ਆਪਾਂ ਘਰ ਰਾਵਣ ਸਾੜੀਏ ਜਾ ਕੇ, ਜਿਹੜੀ ਵੇਲੀ ਘੜੀ ਦਾ ਇੰਤਜ਼ਾਰ ਹੀ ਉਹ ਆ ਗਈ, ਹੁਣ ਜਾ ਕੇ ਸਾੜੀਏ ਹੁਣ। ਕੀ ਆ?
ਮੈਨੂੰ ਬੱਕਰੀਆਂ ਵਾਲੀ ਆਂਟੀ ਕਿਹੜੀ ਹੈ?
ਹੈਂ?
ਬੱਕਰੀਆਂ ਵਾਲੀ ਆਂਟੀ ਉਹ ਉਹਨਾਂ ਦਾ ਮੈਂ
ਪਤਾ ਨਹੀਂ। ਹੈਂ?
ਇਹ ਚੱਲ ਕੱਟ ਲੈ।
ਆ ਜੇਲ੍ਹ ਚ ਕੱਢ ਆਂਡੇ ਰਾਵਣ ਨੂੰ। ਲਓ ਵੀ ਦੋਸਤੋ, ਆਪਾਂ ਆਪਣਾ ਰਾਵਣ ਜੇਲ੍ਹ ਦੇ ਵਿੱਚ ਕੈਦ ਕੀਤਾ ਹੋਇਆ ਇਹ ਜੀ। ਤੇ ਹੁਣ ਆਪਾਂ
ਕੋਈ ਚੁੱਕ ਕੇ ਨਾ ਲੈ ਜੇ, ਤਦ ਕਰਕੇ ਤਾਲੇ ਲਾਇਆ।
ਤਾਂ ਲਾ ਕੇ ਤਾਲਾ ਲਾਇਆ ਕਿ ਕੋਈ ਚੁੱਕ ਕੇ ਨਾ ਲੈ ਜੇ।
ਤਾਂ ਓਏ ਉਹਨਾਂ ਦਾ ਵੇਖਣ ਵੀ ਜਾਵਾਂਗੇ।
ਆਹੋ ਆਹੋ।
ਹੂੰ, ਤੇ ਉਹਨੇ ਤੈਨੂੰ ਵੱਡਾ ਸਰਦੀ
ਓਏ ਬਾਪੂ ਨਾਲ ਜਾਣਾ ਹੀ ਹੁਣ, ਬਾਪੂ ਨੇ ਆਣਾ।
ਬਾਪੂ ਨੇ ਨਾ ਵਾ ਉਹ ਯਾਰ ਕੀ ਕਰਨਾ ਤੂੰ?
ਹਾਂ, ਤੂੰ ਵੀ ਆਪਣੇ ਵਾਲਾ ਸਾਧਨ ਲੈ ਲਾ।
ਮੇਰਾ ਬਾਪੂ ਤੇ ਹੁਣੇ ਕਹਿਣ ਡਿਆ ਸੀ ਚੱਲੀਏ, ਮੈਂ ਆਖਿਆ ਮੈਂ ਨਹੀਂ ਕਰਨਾ। ਫੋਨ ਕਰਕੇ ਪੁੱਛਿਆ ਮੁੰਡਿਆਂ ਨੂੰ ਕੀ ਕਰਨੀ ਜਾਣਾ।
ਹਾਂ, ਆ ਰਿਹਾ ਬਈ ਸਾਡਾ ਰਾਵਣ। ਰਾਵਣ ਨਹੀਂ ਯਾਰ, ਰਾਵਣ ਵਿਚਾਰ ਨੂੰ ਕਹਿਣਾ ਵੇ, ਰਾਵਣ ਦਾ ਵੀ ਨਾਂ ਖਰਾਬ ਹੁੰਦਾ ਆ। ਰੋਬੋਟ ਕੀ ਇਹਨੂੰ ਕਹਿ ਸਕਦੇ, ਪੁਤਲਾ। ਹੁਣ ਆਹ ਵੇਖੋ, ਲੱਤ ਇੱਕ ਵਿਚਾਰੇ ਦੀ ਪੁੱਟੀ ਹੋਈ।
ਏਅਰਟੈਲ ਏਅਰਟੈਲ ਦਾ ਨਾਮ ਰਾਵਣ ਬਣਾਤਾ।
ਨਹੀਂ, ਇਹ ਨਾ ਆਪਾਂ ਉਹ ਕੀਤਾ ਆ, ਕਿਹੜਾ ਲਾ ਲੈਣਾ
ਕੱਲਾ
ਭੁੱਲਣ ਭੁੱਲਣ ਮੈਂ
ਬੀਬਾ ਕੀਤਾ।
ਕੰਬੀਨੇਸ਼ਨ।
ਆਂਦਾ ਬਾਹਰ ਕੱਢੀ ਤੇ ਇੱਥੇ ਜਾ ਇੱਥੇ।
ਆਹੋ, ਤੇ ਸੜਦਾ ਆ ਵੀ ਸੜ ਜੇ ਤੇ ਵਿੱਚ ਹੀ ਸੜ ਗਿਆ।
ਨੂਰ ਓਏ ਨੂਰਾ, ਪਰਾਲੀ ਚੁੱਕ ਕੇ ਤੇ ਪਰਾਲੀ ਸਾੜਨੀ ਉੱਥੇ।
ਹੈਲੋ,
ਬੱਲੇ ਆਹ ਉਹ ਲੱਗਦਾ ਵਾ ਡੈਪਰ।
ਆਪ ਨਹੀਂ ਵੜ ਹੋਣਾ, ਇਹਨੂੰ ਖੜੀਦਾ ਬਾਹਰ ਤੇ ਰਿਐਕਸ਼ਨ ਵੇਖਦੇ ਆ ਲੋਕਾਂ ਦਾ।
ਚਲੋ। ਰਾਵਣ ਸਾਡਾ ਏਦਾਂ ਹੈ ਏਅਰਟੈਲ
ਕੰਮ ਬੜਾ ਕੀ ਕਰਨਾ।
ਰਾਵਣ ਲੱਗਣ ਵੀ ਡਿਆ ਇਹ ਸੌਰੀ।
ਉਹ ਇੱਥੇ ਸਾਂ ਤੂੰ
ਉਹਦੀ ਤਾਂ
ਉਹ ਤੇ ਫਿਰ ਲਾ ਲੈ।
ਮੈਨੂੰ ਵਧੀਆ ਰਾਵਣ।
ਹੈਲੋ, ਸਲਾਮ
ਚੱਲ ਲੋ ਸੇਵਕਾ, ਇਹਦਾ ਕੰਮ ਖਤਰੇ ਵਾਲਾ ਹੀ।
ਮੂੰਗਫਲੀ ਪਹਿਲਾਂ ਹੀ ਕੋਈ ਖਾ ਗਿਆ ਰਾਮਲੀਲਾ ਬਾਅਦ 'ਚ।
ਖੜਾ ਕਿੱਦਾਂ ਕਰਨਾ ਇਹਨੂੰ?
ਹੋਰ ਇੱਟਾਂ ਲਾ ਦੇ ਮਗਰ।
ਓਏ ਉਧਰ ਰੈਂਬੋ ਫੜ ਕੇ ਲਿਆ, ਟੁੱਟਾ ਟੁੱਟਾ ਰੈਂਬੋ ਫੜ ਕੇ ਲਿਆ ਤੂੰ।
ਬੱਲੇ ਬੱਲੇ।
ਓਏ ਟੁੱਟਾ ਰੈਂਬੋ ਫੜ ਕੇ ਲਿਆ ਉੱਥੋਂ। ਲੋਕ ਮਿੱਤਰੋ ਵੇਖ, ਆਹ ਵੇਖੋ ਬਈ, ਆਪਾਂ ਹੁਣ ਰਾਵਣ ਆਪਣਾ ਇੱਥੇ ਲਾ ਦੇਣਾ ਬੜੀ ਸੁਰੱਖਿਅਤ ਜਗ੍ਹਾ ਤੇ। ਤੇ
ਲੱਤਾਂ ਵੀ ਜੇੜਦੀ।
ਹਾਂਜੀ, ਓਏ ਟਾਈਮ ਫਿਰ ਪੂਰਾ ਹੀ ਆ ਗਿਆ ਜੀ।
ਵੱਡਾ ਮੈਂ ਨਾ ਲੱਗੀ।
ਆ ਵੀ ਆ ਗਿਆ ਨੇ, ਸਾਰੇ ਆ ਗਏ।
ਆਇਓ ਆਇਓ, ਓਏ ਰੈਂਬੋ ਫੜ ਕੇ ਲਿਆ ਅੰਦਰੋਂ ਇਹਨੇ। ਮੈਨੂੰ ਬੁਲਾ ਮੈਂ।
ਕਿੱਥੇ ਚਲਾ ਵਾ?
ਕਿਆ ਚੱਲ ਭਾਈ।
ਆਹ ਡੱਬੀ ਲੈ ਗਿਆ ਆਹ ਉਹਦੇ ਨਾਲ ਮਾਰ ਪਵਾ।
ਉਹ ਤੂੰ ਆਪ ਤੇ ਚੱਲ ਜਾਣਾ ਈ ਓ।
ਓਏ ਇਹਦੇ ਨਾਲ ਲਾ ਲਾ।
ਉਹ ਨਹੀਂ, ਰੈਂਬੋ ਦਾ ਹਿੱਸਾ ਵਾ ਜਿਹੜਾ ਉੱਥੇ ਪਿਆ ਵਾ।
ਉਹ ਮਰਨਾ ਹੀ ਆ।
ਆਹੋ, ਬੰਬ ਫਟਣੇ ਸਿੱਧਾ। ਓਏ ਕਹਿੰਦਾ ਵੱਡਾ ਆਰਨਾ ਵੱਡਾ ਪਾ ਪਤਾ ਲੱਗੇ।
ਤੇ ਆਹ ਕਰਦੇ ਬੰਦ ਨਿਕਲਾ। ਉਹ ਮਿੱਤਰੋ, ਹੁਣ ਆਪਾਂ ਰਾਵਣ ਨੂੰ ਅੱਗ ਲਾਉਣ ਲੱਗੇ ਆ
ਤਾਂ ਨਹੀਂ ਨਹੀਂ ਦੂਰੇ
ਉਹ ਵੀ
ਸਾਰੇ ਜਣੇ ਭੱਜ।
ਉਹ ਲੱਗੀ।
ਓਏ ਦੁਬਾਰਾ ਮੈਂ ਲੱਗਾ ਈ।
ਖਲਾਰਾ ਮਾਮਾ ਤਾਰਾ ਵੀ ਉੱਤੇ ਹੀ ਵੇਲਾ।
ਹਾਏ ਹਾਏ ਹਾਏ, ਓਏ ਓਏ ਹਾਏ।
ਓਏ ਪਿੱਛੇ ਓਏ।
ਨੂਰ ਅੱਜ ਆ ਪੂਰਾ ਸੜਿਆ ਈ। ਹਾਏ
ਉਹਨਾਂ ਨੇ ਪਿਛਲੀ ਦੀਵਾਰ ਕੱਢੇ ਹੀ ਉਹ।
ਹਾਏ, ਆ ਜਾਂਦਾ ਈ, ਪਰ ਵੱਡਾ ਕੋਈ ਨਹੀਂ ਚੱਲਿਆ। ਹਾਏ
ਆ ਡੇ ਡੇ ਚਲਾ।
ਨੂਰ ਆ ਚੱਲਿਆ ਪੂਰਾ ਹਰ ਕੀ।
ਉਹ ਖਤਮ ਹੀ ਵਿੱਚ ਚੱਲਿਆ।
ਉਹ ਡੱਕਿਆ ਈ।
ਆ ਗਿਆ ਗਿਆ ਈ।
ਰਾਵਣ ਨਸ਼ਟ ਹੋ ਚੁੱਕਿਆ ਜੀ।
ਆ ਹੁਣ ਚੱਲੀ ਵੱਡੇ।
ਚੱਲ।
ਧੰਨਵਾਦ ਜੀ ਸਾਰਿਆਂ ਨੇ ਜਿਹੜਾ ਰਾਵਣ ਸਾਡਾ ਨਸ਼ਟ ਹੁੰਦਾ ਵੇਖਿਆ ਜੀ।
ਹੁਣ ਇਹਦੀ ਜਗ੍ਹਾ ਅਗਲੀ ਵਾਰੀ ਗੁਰਬੀਰ ਹੋਊਗਾ।
ਤੇ ਨਹੀਂ, ਅਭੀ ਅਭੀ ਲਾਵਾਂਗੇ ਆਪਾਂ, ਅਭੀ ਨੂੰ ਕਿੱਲਾ ਮਾਰ ਗਏ ਅਭੀ ਦੇ। ਹਾਂ
ਆ ਕੀ ਬਣ ਗਿਆ ਇਹਦਾ?
ਤੇ
ਉਹ ਸੁੱਤਾ ਸੁੱਤਾ ਰਹਿ ਗਿਆ ਹੁਣ।
ਹਾਂ, ਵਿਚਾਰਾ ਹੁਣ ਡਿੱਗ ਪਿਆ ਨਾ, ਨੀਂਦ ਆ ਗਈ ਨੀ।
ਉਹ ਹਜੇ ਵੇਖੀ, ਉਹ ਪਿੱਛੇ ਥੱਲੜੀ ਸਾਈਡ ਅੱਗ ਹੀ ਨਹੀਂ ਗਈ, ਮੂੰਹ ਵਾਲੀ ਸਾਈਡ।
ਕਿਆ ਲੱਗ ਗਿਆ।
ਹਜੇ ਵੀ ਨਾ ਜਾਇਓ ਕੋਈ ਦਿਨਾਂ ਤੱਕ ਅੱਗ ਪੂਰੀ ਬੁਝਦੀ ਨਹੀਂ ਹੈ। ਤੇ ਰਾਵਣ ਸਾਡਾ ਬਚ ਗਿਆ।
ਜਾਓ।
ਹੌਲੀ ਹੌਲੀ ਮੀਟਰ ਪੈਂਦੀ।
ਹੁਣ ਚੱਲਦੇ ਆ ਦੋਸਤੋ ਘਰਾਂ।
ਯਾਰ ਕਹਿਣਾ ਤੇ ਨਾਲ ਲਾਓ ਪਤਾ।
ਲਓ ਵੀ ਮਿੱਤਰੋ, I T Ravan ਵੇਖਣ ਤੇ ਜਾਇਆ ਨਹੀਂ ਗਿਆ, ਤੇ ਹੁਣ ਆਪਾਂ ਇੱਥੇ ਹੀ ਆ। ਤੇ ਹੁਣ ਚੱਲਦੇ ਆਪਾਂ ਦੋਸਤੋ ਗੁਰਦੁਆਰੇ, ਕਿਉਂਕਿ ਹਨੇਰਾ ਹੋ ਚੁੱਕਾ। ਤੁਹਾਨੂੰ ਮਿਲਦੇ ਹਾਂ ਗਾਇਸ ਬਾਅਦ ਵਿੱਚ। ਆਹੋ ਉਹਨੂੰ ਵੇਖ ਕਿੱਡਾ ਵਧੀਆ ਲੱਗਾ। ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ। ਹੁਣ ਗੁਰਦੁਆਰੇ ਆ ਗਏ, ਆ ਗਈ ਮੈਂ। ਹੁਣ ਆਪਾਂ ਗੁਰਦੁਆਰੇ ਆ ਕੇ ਤੇ ਚੱਲਦੇ ਆ ਤੇ ਸੁੱਖਾ ਸਿੰਘ ਕਰਾਉਣ।
ਡੀ ਸ਼ੁੰਡ ਵੱਜਣ ਦੀ ਆਈ,
ਆ ਗੁੱਡੀ ਪਈ ਇੱਥੇ
ਡੀ ਸ਼ੁੰਡ ਵੱਜਣ ਦੀ ਆਈ।
ਹੈ।
ਭਰਾ ਤਦੀ ਫਿਰ ਮੈਂ ਕਹਾਂ ਨਿਸ਼ਾਨ ਸਾਈਕਲ ਤੇ ਲੱਗਦਾ ਕਿਹੜੀ ਛੇੜਖਾਨੀ ਕੀਤੀ।
ਲੋ ਵੀ ਹੁਣ ਆਪਾਂ ਸੁੱਖਾ ਸਿੰਘ ਕਰਾ ਲਿਆ ਤੇ ਸੁੱਖਾ ਸਿੰਘ ਕਰਾ ਕੇ ਬਈ ਹੁਣ ਆਪਾਂ ਚੱਲੇ ਆ ਘਰਾਂ ਨੂੰ।
ਨਿਆਣਿਆਂ ਦੇ ਸਾਈਕਲ ਕਦੇ ਨਹੀਂ ਛੱਡਦੇ ਤੇ ਨਿਆਣਿਆਂ ਨੂੰ ਮਾਰ ਦੂੰ ਹੈ।
ਤੇ ਤੇ ਗੱਲ ਇਹ ਹੋਈ ਆ ਕਿ ਗੁਰਦੁਆਰੇ ਸਾਡੇ ਨਾ ਅਹ ਜਿਹੜੀਆਂ ਇਨਵੇਟਰ ਤੇ ਚੀਜ਼ਾਂ ਚੱਲਦੀਆਂ ਸੀ ਉਹ ਬੰਦ ਹੋ ਗਈਆਂ ਤੇ ਜਿਹੜੀਆਂ ਬੱਤੀ ਤੇ ਚੱਲਦੀਆਂ ਉਹ ਚੱਲਣ ਡੀਆਂ। ਹੁਣ ਆਪਾਂ ਚੱਲਦੇ ਆ।
ਤੇਰਾ ਇਹਨੇ ਕਿਹਦਾ ਨਾ ਕਿੰਨੇ ਇਹਦਾ ਨਾਮ ਪਾਇਆ?
ਦਿਸ਼ੂ ਮੈਂ ਪਾਇਆ ਦਿਸ਼ੂ ਦਿਸ਼ੂ। ਲੋ ਵੀ ਕੀ ਹਾਲ ਚਾਲ ਆ? ਹੁਣ ਮੈਂ ਅੱਜ ਘਰ ਤੇ ਘਰ ਆ ਕੇ ਮੈਂ ਥੋੜਾ ਪਰਨਾ ਪਰਨਾ ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ। ਇਹਨਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ ਲਾਈਕ ਸਬਸਕ੍ਰਾਈਬ ਸ਼ੇਅਰ ਕਰੋ guys. Bye bye, tata and see you.